ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਮੈਂ ਗੱਲ ਉੱਥੋਂ ਹੀ ਤੋਰਨਾ ਚਾਹੁੰਦਾ ਜਿੱਥੋਂ ਕੱਲ ਤੁਸੀਂ ਗੱਲ ਮੁਕਾਈ ਸੀ। ਕੱਲ ਸੂਚੀ ਦੇ ਹਵਾਲੇ ਨਾਲ ਤੁਸੀਂ ਕਿਹਾ ਸੀਗਾ ਕਿ ਹੋ ਸਕਦਾ ਕੁਝ ਇੱਧਰ ਉੱਧਰ ਹੋਵੇ, ਕਿਉਂਕਿ ਐਡਜਸਟਮੈਂਟਾਂ ਹੁੰਦੀਆਂ ਨੇ ਕਾਫੀ ਹੱਦ ਤੱਕ, ਪਰ ਅਹੁਦੇਦਾਰਾਂ ਦਾ ਮਾਮਲਾ ਤਾਂ ਅਜੇ ਨਹੀਂ ਸਾਹਮਣੇ ਆਇਆ ਕੋਈ ਕਿ ਉਹਦੇ ਵਿੱਚ ਕਿੰਨਾ ਕੁ ਰੋਸਾ ਹੈ, ਕਿਹੜਾ ਰਹਿ ਗਿਆ ਐਡਜਸਟ ਹੋਣ। ਪਰ ਵਰਕਿੰਗ ਕਮੇਟੀ ਜਿਹੜੀ ਪਿਛਲੇ ਦਿਨ ਐਲਾਨੀ ਸੀ, ਕਹਿੰਦੇ ਜੀ ਉਹ 'ਚੋਂ ਅਸਤੀਫਿਆਂ ਦਾ ਦੌਰ ਵੀ ਸ਼ੁਰੂ ਹੋ ਗਿਆ। ਉਹ ਅਸਤੀਫੇ ਦਾ ਕੀ ਕਾਰਨ ਹੈ ਜੀ, ਕਿਉਂ ਦਿੱਤਾ ਗਿਆ, ਕਿਹਨੇ ਦਿੱਤਾ ਜੀ, ਕੀ ਪਹਿਲੂ ਹੈ?
ਅਸਲ 'ਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਜਿਹੜਾ ਇੱਕ ਉਹਨਾਂ ਨੇ ਪ੍ਰਿੰਸੀਪਲ ਬਣਾਇਆ ਆਪਣਾ ਕਿ ਇੱਕ ਬੰਦੇ ਨੂੰ ਇੱਕੋ ਹੀ ਅਹੁਦਾ ਦਿੱਤਾ ਜਾਊਗਾ। ਅਹੁਦੇ ਦੇ ਵਿੱਚ ਕਮੇਟੀ ਦਾ ਮੈਂਬਰ ਵੀ ਹੋ ਗਿਆ ਤੇ ਅਹੁਦੇਦਾਰੀਆਂ ਵੀ ਹੋ ਗਈਆਂ। ਇਹਦਾ ਮਤਲਬ ਜਿਹੜੀਆਂ ਕਮੇਟੀਆਂ ਨੇ, ਇਸ ਐਡਜਸਟਮੈਂਟਾਂ ਦੇ ਵਿੱਚ ਕਾਫੀ ਬੰਦੇ ਵਰਕਿੰਗ ਕਮੇਟੀ 'ਚ ਆ ਗਏ। ਹੁਣ ਉਹਨਾਂ ਨੂੰ ਇਹ ਜ਼ਰੂਰ ਲੱਗਦਾ ਪਹਿਲਾਂ ਤੋਂ ਹੀ ਕੁਝ ਨੇ, ਜਿਵੇਂ ਹੁਣ ਇਮੀਡੀਏਟ ਮਾਮਲਾ ਆਇਆ ਕਿ ਤਜਿੰਦਰਪਾਲ ਸਿੰਘ ਸੰਧੂ, ਜਿਹੜੇ ਮਤਲਬ ਪਹਿਲਾਂ ਵੀ ਜਨਰਲ ਸੈਕਟਰੀ ਵੀ ਰਹੇ ਨੇ ਅਕਾਲੀ ਦਲ ਦੇ, ਤੇ ਫਿਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਨਾਲ ਮਤਲਬ ਉਹ ਹੋ ਗਏ ਸੀ ਐਕਟਿਵ ਜਦੋਂ ਉਹਨਾਂ ਨੇ ਆਪਣਾ ਅਕਾਲੀ ਦਲ ਬਣਾਇਆ, ਉਦੋਂ ਵੀ ਉਹ ਜਨਰਲ ਸੈਕਟਰੀ ਸੀ। ਉਹ ਪਰਿਵਾਰ ਇੱਕ ਟ੍ਰੈਡੀਸ਼ਨਲ ਅਕਾਲੀ ਪਰਿਵਾਰ ਹੈ। ਉਹਨਾਂ ਦੇ ਫਾਦਰ ਪੰਜ ਵਾਰ, ਸਰਦਾਰ ਜਸਦੇਵ ਸਿੰਘ ਸੰਧੂ ਪੰਜ ਵਾਰ ਐਮਐਲਏ ਰਹੇ ਤੇ ਉਹਨਾਂ ਦੀ ਮਦਰ ਤਿੰਨ ਵਾਰ ਐਮਐਲਏ ਰਹੀ, ਪੁਰਾਣੇ ਤੋਂ ਲੈ ਕੇ ਲਗਾਤਾਰ। ਉਹਨਾਂ ਨੇ ਅਸਤੀਫਾ ਦਿੱਤਾ ਹੈ। ਔਰ ਸੋਰਸਜ਼ ਇਹ ਵੀ ਦੱਸਦੇ ਨੇ ਕਿ ਪਿਛਲੇ ਦਿਨਾਂ 'ਚ ਜਦੋਂ ਗਿਆਨੀ ਹਰਪ੍ਰੀਤ ਸਿੰਘ ਅੰਮ੍ਰਿਤਸਰ ਸਾਹਿਬ ਵਿਖੇ ਜਦੋਂ ਨਤਮਸਤਕ ਹੋਣ ਲਈ ਸਾਰੀ ਵਰਕਿੰਗ ਕਮੇਟੀ ਨੂੰ ਲੈ ਕੇ ਗਏ ਸੀ, ਤੇ ਉਹਨਾਂ ਨੇ ਉਦੋਂ ਤੋਂ ਵੀ ਇਹ ਗੱਲ ਉਠਾਈ ਸੀ ਕਿ ਮੈਂ ਜੇ ਤਾਂ ਮੇਰਾ ਖਿਆਲ ਹੈ ਵੀ ਵਰਕਿੰਗ ਕਮੇਟੀ ਦੀ ਬਜਾਏ ਕਿਸੇ ਜਿਹੜੇ ਇੱਜ਼ਤ ਮਾਨ ਵਾਲੇ ਅਹੁਦੇਦਾਰੀਆਂ ਦੇ ਵਿੱਚ ਲੈਣਾ ਪਊਗਾ ਚਾਹੀਦਾ, ਕਿਉਂਕਿ ਪਰਿਵਾਰਕ ਪਿਛੋਕੜ ਜਾਂ ਇਹਦੇ ਲਈ ਕੰਮ ਕਰਨ ਦਾ ਤਰੀਕਾ, ਟਕਸਾਲੀ, ਜੇ ਸਾਰਾ ਕੁਝ ਜੋ ਦਲੀਲਾਂ ਹੁੰਦੀਆਂ ਨੇ, ਉਹਦੇ ਲਿਹਾਜ਼ ਦੇ ਨਾਲ ਕਰਨ ਦੀ ਲੋੜ ਹੁੰਦੀ। ਔਰ ਪਰ ਉਹ ਜਦੋਂ ਅਹੁਦੇਦਾਰਾਂ ਦੀਆਂ ਲਿਸਟਾਂ ਆਈਆਂ ਤਾਂ ਦੂਜੇ ਪਾਸੇ ਉਹ ਸੀ ਗਈ, ਤਾਂ ਆਟੋਮੈਟਿਕਲੀ ਗੱਲ ਇਹ ਹੈ ਕਿ ਹੋ ਸਕਦਾ ਭਰੋਸਾ ਦਿੱਤਾ ਗਿਆ ਹੋਵੇ ਜਾਂ ਕੁਝ ਹੋਰ, ਉਹ ਭਰੋਸਾ ਮੁੜ ਕੇ ਅਮਲ 'ਚ ਨਹੀਂ ਆਇਆ ਤੇ ਉਹਨਾਂ ਨੇ ਰਿਐਕਸ਼ਨ ਕਰਤਾ ਆਪਣਾ ਕਿ ਮੈਂ ਘਰੇ ਬੈਠਣਾ ਹੀ ਪਸੰਦ ਕਰੂੰਗਾ ਤੇ ਨਹੀਂ ਤਾਂ ਠੀਕ ਹੈ ਜੀ ਇਸ ਲੈਵਲ ਤੇ। ਔਰ ਇਹ ਵੀ ਪਤਾ ਲੱਗਿਆ ਸੋਰਸਸ ਦੇ ਮੁਤਾਬਕ ਕਿ ਢੀਂਡਸਾ ਉਹਨਾਂ ਦੇ, ਭਾਵੇਂ ਉਹ ਬਾਹਰ ਨੇ, ਉਹਨਾਂ ਦੇ ਨੇੜਲੇ ਦੀ ਨਾਰਾਜ਼ਗੀ ਝਲਕੀ ਹੈ ਤੇ ਇਹ ਕਿਹਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਉਹਨਾਂ ਨਾਲ ਗੱਲ ਵੀ ਕੀਤੀ ਹੈ ਤੇ ਗੱਲ ਕਰਕੇ ਟਰਾਈ ਹੋ ਰਹੀ ਹੈ ਕਿ ਕਿਤੇ ਹੋਰ ਐਡਜਸਟ ਕਰਤਾ ਜਾਏ ਜਾਂ ਕੀ ਕੀਤਾ ਜਾਏ, ਜਾਂ ਜਿਸ ਤਰ੍ਹਾਂ ਦੇ ਨਾਲ ਮਨ ਮਨਾਉਣ ਦੀਆਂ ਚੀਜ਼ਾਂ ਵੀ ਜਿਹੜੀਆਂ ਵਿੱਚ ਵਿਚਾਲੇ ਉਸ ਤਰੀਕੇ ਦੇ ਨਾਲ ਚੱਲ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਉਸ ਪਾਰਟੀ ਦੇ ਅੰਦਰ ਅਜੇ ਹੋਰ ਵੀ ਚੀਜ਼ਾਂ ਨੇ, ਜਿਵੇਂ ਕੱਲ ਅਸੀਂ ਇੱਕ ਇਸ਼ੂ ਉਠਾਇਆ ਸੀ ਕਿ ਜਿਹੜੇ ਦਲਿਤ ਸੈਕਸ਼ਨ ਹੈ, ਉਹਨਾਂ ਚੋਂ ਜਿਹੜਾ ਜਨਰਲ ਸੈਕਟਰੀ ਤੇ ਸੀਨੀਅਰ ਮੀਤ ਪ੍ਰਧਾਨ ਦੇ ਵਿੱਚ ਨਾਂ ਲੈਣਾ ਮੇਨ ਬੰਦਿਆਂ ਦੇ ਵਿੱਚੋਂ, ਉਹ ਵੀ ਇੱਕ ਇਸ਼ੂ ਹੈਗਾ।
ਪਰ ਜਦੋਂ ਤੁਸੀਂ ਸੰਗਠਨ ਬਣਾ ਰਹੇ ਹੁੰਦੇ ਹੋ, ਜਦੋਂ ਤੁਸੀਂ ਚੀਜ਼ਾਂ ਨੂੰ ਪਤਾ ਨਹੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਅਹੁਦੇਦਾਰੀਆਂ ਜਦੋਂ ਦੇ ਰਹੇ ਹੁੰਦੇ ਹੋ, ਉਦੋਂ ਹੋ ਸਕਦਾ ਕੋਈ ਵੀ ਬੰਦਾ ਜਾਂ ਗਰੁੱਪ ਇੰਨਾ ਨਹੀਂ ਵਿਸ਼ਾਲ ਚੀਜ਼ਾਂ ਸੋਚ ਸਕਦਾ ਹੁੰਦਾ ਵੀ ਇਹਦਾ ਸਾਈਡ ਇਫੈਕਟ, ਇਹਦਾ ਸਾਈਡ ਇਫੈਕਟ, ਇਹਦਾ ਬਹੁਤ ਸਾਰੀਆਂ ਚੀਜ਼ਾਂ ਬਣ ਜਾਂਦੀਆਂ ਨੇ ਤੇ ਉਦੋਂ ਬਾਅਦ ਪਤਾ ਲੱਗਦਾ ਕਿ ਰਿਐਕਸ਼ਨ ਇਸ ਲੈਵਲ ਦੇ ਆਉਣੇ ਸ਼ੁਰੂ ਹੋ ਗਏ ਨੇ। ਇਸ ਕਰਕੇ ਇਹ ਜਿਹੜੀ ਸੀ ਲਿਸਟ ਆਈ ਹੈ ਤੇ ਲਿਸਟ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਥੋੜੀ ਬਹੁਤ ਤਬਦੀਲੀ ਹੋਵੇ, ਇਹਦੇ 'ਚ ਕੋਈ ਮਤਲਬ ਵੱਡੀ ਗੱਲ ਨਹੀਂ ਹੋਏਗੀ ਔਰ ਚੀਜ਼ਾਂ ਨੂੰ ਐਡਜਸਟ ਕਰਨਾ ਹੁੰਦਾ, ਸਿਸਟਮ ਨੂੰ ਉਸ ਲੈਵਲ ਦੇ ਉੱਤੇ ਗੱਲ ਕਰਨੀ ਹੁੰਦੀ ਹੈ। ਨਾਲ ਦੀ ਨਾਲ ਇੱਕ ਗੱਲ ਇਹ ਹੈ ਕਿ ਇਹ ਅਜੇ ਵੀ ਵਿਚਾਰਕ ਤੌਰ ਦੇ ਉੱਤੇ ਵੀ ਕਾਫੀ ਵਖਰੇਵੇਂ ਹੈਗੇ ਨੇ, ਜਿਨ੍ਹਾਂ ਨੂੰ ਇੱਕ ਟਾਈਮ ਲੱਗਦਾ ਜਦੋਂ ਤੁਸੀਂ ਕੰਮ ਕਰਦੇ ਹੋ ਜਾਂ ਉਹਨੂੰ ਕਿਸ ਢੰਗ ਨਾਲ ਨਜਿੱਠਣਾ, ਉਹ ਟਾਈਮ ਕੀ ਲੱਗਦਾ, ਵਖਰੇਵੇਂ ਕੀ ਨੇ। ਇੱਕ ਧਿਰ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਪੰਥਕ ਕੌਂਸਲ ਬਣਾ ਕੇ ਕੁਝ ਬੰਦੇ ਉਹਨੂੰ ਜ਼ਿਆਦਾ ਮਜ਼ਬੂਤ ਕਰਕੇ ਆਪਣਾ ਕੁੰਡਾ ਜਿਹੜਾ ਪੋਲੀਟੀਕਲ ਧਿਰ ਦੇ ਉੱਤੇ ਰੱਖਣ ਦੀ ਗੱਲ ਹੈ, ਭਾਵ ਇੱਥੇ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਨ ਦੀ ਗੱਲ ਹੈ, ਉਹ ਲਗਾਤਾਰ ਜਾਰੀ ਹੈ। ਦੂਜੇ ਪਾਸੇ ਵਾਲੇ ਜਿਹੜੇ ਇਸ ਮਾਨਸਿਕਤਾ ਦੇ ਬੰਦੇ ਨੇ ਕਿ ਉਹ ਕਹਿੰਦੇ ਨੇ ਵੀ ਸਾਡਾ ਫਰਕ ਹੀ ਇਹ ਪਊਗਾ ਜੀ, ਅਸੀਂ ਤਾਂ ਮੇਨਲੀ ਪੰਥਕ ਜਿਹੜੀ ਉਹਨੂੰ ਸਾਰਿਆਂ ਨੂੰ ਇਕੱਠੇ ਕਰਨਾ ਤੇ ਪੰਥਕ ਏਜੰਡਾ ਤੇ ਪੰਥਕ ਢਾਂਚਾ ਤੇ ਧਰਮ ਦਾ ਕੁੰਡਾ ਸਿਆਸਤ ਦੇ ਉੱਤੇ, ਇਹ ਲੌਜਿਕ ਅਸੀਂ ਦੇ ਕੇ ਅਸੀਂ ਉਸ ਲੈਵਲ ਦੇ ਉੱਤੇ ਕਰਨਾ। ਕਿਉਂਕਿ ਜੋ ਮਰਜ਼ੀ ਭਾਵੇਂ ਇਹ ਕਿਹਾ ਜਾਂਦਾ ਕਿ ਧਰਮ ਦਾ ਕੁੰਡਾ ਜਾਂ ਉਹਦੇ ਤੇ ਰਹਿਣਾ ਚਾਹੀਦਾ ਜਾਂ ਬਾਕੀ ਹੈ, ਪਰ ਇੱਕ ਗੱਲ ਜ਼ਰੂਰ ਹੈ ਕਿ ਜਿਹੜੀ ਮੌਜੂਦਾ ਪੋਲਿਟਿਕਸ ਹੈ, ਜਿਹੋ ਜਿਹਾ ਪੋਲੀਟੀਕਲ ਮਾਹੌਲ ਹੈ, ਇਹਦੇ ਚ ਪੋਲੀਟੀਕਲ ਧਿਰਾਂ ਨੂੰ ਤਾਂ ਕਈ ਐਡਜਸਟਮੈਂਟਾਂ ਹੋਰ ਤਰੀਕੇ ਦੀਆਂ ਕਰਨੀਆਂ ਪੈਂਦੀਆਂ ਨੇ। ਜਿਹੜੇ ਧਾਰਮਿਕ ਸਾਈਡ ਆ ਉਹ ਇੱਕ ਵੈਲਿਊ ਸਿਸਟਮ ਨਾਲ ਜੁੜੀ ਹੁੰਦੀ ਹੈ, ਇੱਕ ਕਦਰਾਂ ਕੀਮਤਾਂ ਨਾਲ ਜੁੜੀ ਹੁੰਦੀ ਹੈ, ਤੇ ਉਹ ਕਦਰਾਂ ਕੀਮਤਾਂ ਤੇ ਅਸੂਲ ਤੋਂ ਇੱਧਰ ਉੱਧਰ ਜਾਂਦੀ ਹੈ ਤਾਂ ਉਹਦੇ ਤੇ ਜ਼ਿਆਦਾ ਇਤਰਾਜ਼ ਹੁੰਦਾ ਹੈ। ਕੀ ਦੋਨਾਂ ਦਾ ਵੈਲਿਊ ਸਿਸਟਮ ਪੋਲਿਟਿਕਸ ਦਾ ਤੇ ਧਾਰਮਿਕ ਇੱਕੋ ਜਿਹਾ ਕਰਨ ਦੇ ਵਿੱਚ ਕਾਮਯਾਬੀ ਹੋਏਗੀ ਜਾਂ ਨਹੀਂ ਹੋਏਗੀ, ਇਹ ਸਵਾਲ ਵੀ ਇੱਕ ਬੜੇ ਵੱਡੇ ਪੱਧਰ ਦੇ ਉੱਤੇ ਆਏਗਾ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਲਈ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਜਿਹੜਾ ਰਸਤਾ ਹੈ, ਇਹ ਕੋਈ ਬਹੁਤ ਆਸਾਨ ਨਹੀਂ ਹੁੰਦਾ। ਲੀਡਰ ਬਣਨਾ ਤੇ ਮੇਨ ਲੀਡਰ ਦੇ ਤੌਰ ਤੇ ਫਿਰ ਸਾਰਿਆਂ ਨੂੰ ਨਾਲ ਕੈਰੀ ਕਰਨਾ, ਇੱਕ ਟੀਮ ਨੂੰ ਚਲਾਉਣਾ, ਇਹਦੇ 'ਚ ਜਿਹੜੇ ਵਖਰੇਵੇਂ ਨੇ ਉਹਨਾਂ ਨੂੰ ਕਿਹੜੇ ਢੰਗ ਨਾਲ ਸੁਲਝਾਉਣਾ। ਤੇ ਇੱਕ ਇਹ ਵੀ ਗੱਲ ਹੁੰਦੀ ਹੈ ਕਿ ਫੀਡਬੈਕ ਕਿੰਨਿਆਂ ਬੰਦਿਆਂ ਤੋਂ ਕਿੰਨੇ, ਉਹਨਾਂ ਨੂੰ ਸਮਝ ਕਿ ਇਹਦੀ ਸਮਝਦਾਰੀ ਹੋਣਾ ਕਿ ਕਿੰਨੇ ਗਰੁੱਪ ਨੇ, ਕਿੰਨੀਆਂ ਆਵਾਜ਼ਾਂ ਨੇ, ਉਹਨਾਂ ਟੋਟਲ ਆਵਾਜ਼ਾਂ ਦੇ ਵਿੱਚੋਂ ਫੀਡਬੈਕ ਆ ਰਹੀ ਹੈ ਜਾਂ ਕੁਝ ਬੰਦੇ ਦੀ ਜ਼ਿਆਦਾ ਫੀਡਬੈਕ ਤੇ ਨਿਰਭਰ ਹੋ ਜਾਂਦੇ ਨੇ ਕੁਝ ਬੰਦਿਆਂ ਦੀ, ਜਿਹੜੇ ਵੀ ਮੇਨ ਬੰਦੇ ਜਿਨ੍ਹਾਂ ਨੇ ਫੈਸਲਾ ਕਰਨਾ ਹੁੰਦਾ। ਇਸ ਕਰਕੇ ਇਹ ਚੀਜ਼ਾਂ ਅਜੇ ਮਤਲਬ ਨਵੇਂ ਅਕਾਲੀ ਦਲ ਦੀ ਬਣਤਰ ਦੇ ਵਿੱਚ ਆ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਬਾਕੀਆਂ ਨੇ।
ਇਹ ਤਾਂ ਨਹੀਂ ਕੀਤਾ ਕਿ ਰਿਵੋਲਟ ਜਿਵੇਂ ਇਹਨਾਂ ਨੇ ਕਰਤਾ, ਤਜਿੰਦਰਪਾਲ ਸਿੰਘ ਸੰਧੂ ਉਹਨਾਂ ਨੇ ਤਾਂ ਰਿਜ਼ਾਈਨ ਭੇਜਤਾ ਇਸ ਤੋਂ ਖਫਾ ਹੋ ਕੇ, ਤੇ ਬਾਕੀਆਂ ਦੇ ਅੰਦਰ ਵੀ ਜਿਹੜਾ ਇੱਕ ਅੰਡਰ ਕਰੰਟ ਜਿਹਨੂੰ ਆਪਾਂ ਕਹਿੰਦੇ ਆ, ਪਰਦੇ ਦੇ ਪਿੱਛੇ ਇੱਕ ਨਾਰਾਜ਼ਗੀ ਦਾ ਜਿਹੜਾ ਇੱਕ ਦੌਰ ਹੈ, ਤਾਂ ਉਹਨਾਂ ਨੂੰ ਮਨਾਉਣ ਦਾ ਕੰਮ ਗਿਆਨੀ ਹਰਪ੍ਰੀਤ ਸਿੰਘ ਕਿਵੇਂ ਕਰਨਗੇ? ਤੇ ਫਿਰ ਜੇ ਅਹੁਦੇਦਾਰੀਆਂ ਦੇ ਵਿੱਚ ਕੁਝ ਤਬਦੀਲੀ ਕਰਨੀ ਹੈ ਤਾਂ ਕੀ ਅਹੁਦੇਦਾਰਾਂ ਦਾ ਨੰਬਰ ਇੰਨਾ ਹੀ ਰੱਖਿਆ ਜਾਏਗਾ ਜਾਂ ਨੰਬਰ ਵਧਾ ਦਿੱਤਾ ਜਾਏਗਾ? ਫਿਰ ਇਹ ਪ੍ਰੈਸ਼ਰ ਹੁੰਦੇ ਨੇ ਸਾਰੇ ਪ੍ਰੈਸ਼ਰ, ਇਸੇ ਕਰਕੇ ਨੰਬਰ ਵੱਧਦੇ ਕਦੋਂ ਨੇ? ਤੂੰ ਕਹਿੰਦਾ ਜੀ ਫਲਾਨਾ ਰਹਿ ਗਿਆ, ਫਿਰ ਸੁਖਬੀਰ ਸਿੰਘ ਬਾਦਲ ਕਹਿੰਦਾ ਇਹਨੂੰ ਵੀ ਪਾ ਦਿਓ, ਉਹ ਕਹਿੰਦਾ ਫਲਾਨਾ ਰਹਿ ਗਿਆ, ਇਹਨੂੰ ਵੀ ਪਾ ਦਿਓ। ਇਸੇ ਲਈ ਜਿਹੜੀ ਸੰਵਿਧਾਨ ਦੇ ਵਿੱਚ ਇਹਨਾਂ ਦੀ ਪਹਿਲਾਂ 21 ਫਿਰ 31 ਮੈਂਬਰੀ ਵਰਕਿੰਗ ਕਮੇਟੀ ਸੀ, ਉਹ ਵੱਧਦੀ ਗਈ, ਵੱਧਦੀ ਗਈ, ਉਹ ਹੁਣ 100 ਮੈਂਬਰ ਦੇ ਨੇੜੇ ਤੇੜੇ ਚਲੀ ਗਈ। ਇਹਨਾਂ ਨੇ ਵੀ ਪਹਿਲਾਂ ਹੀ ਜੇ ਇੱਕ ਪ੍ਰੈਸ਼ਰ ਦਿਖਾਈ ਦਿੰਦਾ ਹੈ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਦੇ ਮਾਮਲੇ 'ਚ ਵੀ ਜਿਹੜੀ ਅਜਲਾਸ ਦੇ ਵਿੱਚ ਪਾਸ ਹੋਈ ਗੱਲ ਹੈ, ਉਹ ਇਹ ਸੀ ਕਿ 31 ਮੈਂਬਰੀ ਵਰਕਿੰਗ ਕਮੇਟੀ ਹੋਏਗੀ ਜਿਹੜੀ ਚੁਣੀ ਜਾਏਗੀ, 10 ਮੈਂਬਰ ਉਹ ਨੋਮੀਨੇਟ ਕਰ ਸਕਣਗੇ ਪ੍ਰਧਾਨ, 41 ਮੈਂਬਰੀ। ਪਰ ਪਹਿਲੀ ਲਿਸਟ 'ਚ 15 ਮੈਂਬਰ ਉਹ ਵੀ ਪਾਉਣੇ ਪਏ ਜਿਹੜੇ ਸਪੈਸ਼ਲ ਇਨਵਾਈਟੀ ਨੇ, ਕਿ ਉਹਨਾਂ ਨੂੰ ਸਪੈਸ਼ਲ ਇਨਵਾਈਟੀ ਦੇ ਤੌਰ ਤੇ ਸੱਦ ਲਿਆ ਜਾਏਗਾ। ਇਸ ਕਰਕੇ ਇਹ ਕਈ ਚੀਜ਼ਾਂ ਨੇ। ਤੇ ਜਿਹੜੇ ਅਹੁਦੇਦਾਰ ਨੇ, ਇਹਦਾ ਮਤਲਬ ਅਹੁਦੇਦਾਰ ਵੀ ਅਹੁਦੇ ਦੇ ਤੌਰ ਦੇ ਉੱਤੇ ਤੁਸੀਂ ਵਰਕਿੰਗ ਕਮੇਟੀ 'ਚ ਬੁਲਾਇਆ ਕਰੋਗੇ, ਨਹੀਂ ਤਾਂ ਇੱਕ ਬੇਹੱਦ ਕੰਟਰਾਡਿਕਸ਼ਨ ਆਏਗੀ ਫੈਸਲੇ ਲੈਣ 'ਚ। ਫੈਸਲਾ ਕਿਵੇਂ ਹੈ? ਸਭ ਤੋਂ ਬੜੀ ਸੰਸਥਾ ਫੈਸਲਾ ਕੌਣ ਜਿਹੜੀ ਅਕਾਲੀ ਦਲ ਦੇ ਸੰਵਿਧਾਨ 'ਚ ਹੈ, ਉਹ ਹੈ ਵਰਕਿੰਗ ਕਮੇਟੀ। ਵਰਕਿੰਗ ਕਮੇਟੀ ਨੂੰ ਇੱਥੋਂ ਤੱਕ ਵੀ ਹੱਕ ਹੈ ਕਿ ਉਹ ਪ੍ਰਧਾਨ ਦਾ ਅਸਤੀਫਾ ਲੈ ਲੇ ਤੇ ਨਵਾਂ ਪ੍ਰਧਾਨ ਚੁਣ ਦੇ, ਚਾਹੇ ਨਵੇਂ ਇਜਲਾਸ ਤੱਕ ਆਉਣ ਵਾਲੇ ਸਮੇਂ ਤੱਕ। ਔਰ ਕੋਈ ਬਾਡੀ, ਅਹੁਦੇਦਾਰ ਜਾਂ ਬਾਕੀ ਬਾਡੀ ਜਿਹੜੀਆਂ ਨੇ, ਉਹਨਾਂ ਨੂੰ ਇਹੋ ਜਿਹਾ ਪ੍ਰੈਕਟੀਕਲ ਹੱਕ ਕੋਈ ਨਹੀਂ। ਤਾਂ ਪਰ ਸਭ ਨੂੰ ਪ੍ਰੈਕਟੀਕਲੀ ਇਹ ਪਤਾ ਹੈ ਕਿ ਵਰਕਿੰਗ ਕਮੇਟੀ ਲਗਭਗ ਜਿਹੜੀ ਹੋਣਾ ਹੈ ਉਹ ਦਿਖਾਵੇ ਦੀ ਜ਼ਿਆਦਾ ਦਿਖਾਈ ਦਿੰਦੀ ਹੈ। ਪ੍ਰੈਕਟੀਕਲ ਕੰਮ ਕੌਣ ਕਰਦੇ ਨੇ? ਜਾਂ ਕੋਰ ਕਮੇਟੀ ਜਾਂ ਪੋਲੀਟੀਕਲ ਕਮੇਟੀ, ਅਫੇਅਰਜ਼ ਕਮੇਟੀ ਜਾਂ ਕੁਝ ਅਹੁਦੇਦਾਰ ਬੈਠ ਕੇ ਜਿਹੜੀਆਂ ਫੈਸਲੇ ਕਰਦੇ ਨੇ। ਤਾਂ ਇੱਕ ਗੱਲ ਇਹ ਹੈ ਕਿ ਸੰਵਿਧਾਨ ਜਿਹੋ ਜਿਹਾ ਬਣਦਾ, ਜਿਹੜੀ ਕਮੇਟੀ ਕੋਲ ਜਿੰਨੀ ਤਾਕਤ ਹੁੰਦੀ ਹੈ, ਕੀ ਉਹ ਪ੍ਰੈਕਟਿਸ ਦੇ ਵਿੱਚ ਵੀ ਆਏਗੀ, ਅਮਲ ਦੇ ਵਿੱਚ ਵੀ ਆਏਗੀ? ਜੇ ਉਹ ਅਮਲ ਦੇ ਵਿੱਚ ਆਏ ਤਾਂ ਕੋਈ ਵੀ ਵਰਕਿੰਗ ਕਮੇਟੀ ਦਾ ਮੈਂਬਰ ਆਪਣੇ ਆਪ ਨੂੰ ਜ਼ਿਆਦਾ ਤਾਕਤਵਰ ਸਮਝੇਗਾ ਕਿਸੇ ਵੀ ਅਹੁਦੇਦਾਰ ਨਾਲੋਂ। ਉਹ ਸਮਝ ਕਿਉਂ ਨਹੀਂ ਰਿਹਾ? ਕਿਉਂਕਿ ਪ੍ਰੈਕਟਿਸ ਇਹ ਤੋਂ ਉਲਟ ਹੈ। ਪ੍ਰੈਕਟਿਸ ਇਹ ਹੈ ਕਿ ਵਰਕਿੰਗ ਕਮੇਟੀ ਇੱਕ ਲੈਵਲ ਦੀ ਡੰਮੀ ਕਮੇਟੀ ਬਣ ਕੇ ਰਹਿੰਦੀ ਹੈ, ਜਿਵੇਂ ਪਿਛਲੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਸਾਰੇ ਭੰਗ ਕਰਤੀਆਂ ਸੀ ਵਰਕਿੰਗ ਕਮੇਟੀ ਵੀ ਤੇ ਬਾਕੀ ਵੀ। ਉਹ ਬਾਅਦ ਚ ਕਿਸੇ ਨੇ ਕਿਹਾ ਕਿ ਨਹੀਂ ਜੀ, ਤੁਸੀਂ ਵਰਕਿੰਗ ਕਮੇਟੀ ਨੂੰ ਭੰਗ ਨਹੀਂ ਕਰ ਸਕਦੇ, ਉਹ ਤਾਂ ਤੁਹਾਨੂੰ ਹਟਾ ਸਕਦੀ ਹੈ ਤੇ ਤੁਹਾਡੀ ਚੋਣ ਕਰ ਸਕਦੀ ਹੈ। ਫਿਰ ਮੁੜ ਕੇ ਕਹਿੰਦੇ ਟੈਕਨੀਕਲ ਗਲਤੀ ਰਹਿ ਗਈ ਸੀ ਤੇ ਵਰਕਿੰਗ ਕਮੇਟੀ ਸੱਦ ਲਈ ਤੇ ਵਰਕਿੰਗ ਕਮੇਟੀ ਦੇ ਰਾਹੀਂ ਬਾਕੀ ਦੀਆਂ ਚੀਜ਼ਾਂ ਕਰ ਲਾਂਗੇ। ਇਹ ਚੀਜ਼ਾਂ ਨੇ। ਤੇ ਅਜੇ ਇਸ ਅਕਾਲੀ ਦਲ ਨੂੰ ਇੱਕ ਪਾਰਲੀਮਾਨੀ ਬੋਰਡ ਵੀ ਬਣਾਉਣਾ ਪੈਣਾ ਜਦੋਂ ਟਿਕਟਾਂ ਦਾ ਸਵਾਲ ਆਏਗਾ। ਉਹ ਟਿਕਟਾਂ ਦੇ ਸਵਾਲ ਤੇ ਕਿਹੜੀ ਕਮੇਟੀ ਫੈਸਲਾ ਕਰਿਆ ਕਰੂਗੀ? ਉਹ ਤਾਂ ਪਾਰਲੀਮਾਨੀ ਬੋਰਡ ਹੋਏਗਾ। ਜਿਹੜੀ ਡਿਮਾਂਡ ਸੁਖਬੀਰ ਬਾਦਲ ਤੋਂ ਕਰਦੇ ਰਹੇ ਤੇ ਉਹ ਬੋਰਡ ਡਿਸੀਜਨ ਕਰੂਗਾ ਪ੍ਰਧਾਨ ਨਾਲ ਮਿਲ ਕੇ, ਫਿਰ ਪ੍ਰਧਾਨ ਦੇ ਅਨਾਉਂਸ ਕਰਿਆ ਕਰਨਗੇ। ਉਹ ਕੀ ਹੈ, ਉਹ ਕਿਹੋ ਜਿਹਾ ਬਣਦਾ ਹੈ? ਦੋ ਸੰਸਥਾਵਾਂ ਨੇ, ਇਹਦਾ ਮਤਲਬ ਪਾਰਲੀਮਾਨੀ ਬੋਰਡ ਤੇ ਸਿਆਸਤ ਰਾਜਨੀਤਿਕ ਮਾਮਲਿਆਂ ਦੀ ਕਮੇਟੀ ਅਜੇ ਇਹ ਬਣਨੀ ਹੈ।
ਬਹੁਤ
ਪਰ ਜਿਹੜਾ ਪਹਿਲਾਂ ਅਜੇ ਖਿਲਾਰਾ ਥੋੜਾ ਥੋੜਾ ਪੈਂਦਾ ਜਾ ਰਿਹਾ, ਉਹਨੂੰ ਕਿਉਂ ਤੇ ਫਿਰ ਅਗਲੇ ਸਟੈਪ ਉਦੋਂ ਬਾਅਦ ਹੋਣਗੇ। ਔਰ ਇਹ ਇੱਕ ਟ੍ਰਾਂਜੀਸ਼ਨਲ ਫੇਜ਼ ਹੁੰਦਾ ਜਿਹਨੂੰ ਕਹਿੰਦੇ ਆ, ਜਦੋਂ ਇੱਕ ਗਰੋ ਕਰ ਰਹੀ ਚੀਜ਼ ਹੈ, ਇਹ ਚੈਲੰਜ ਆਉਂਦੇ ਨੇ, ਚੁਣੌਤੀਆਂ ਆਉਂਦੀਆਂ ਨੇ, ਕਿੰਨੀ ਕਾਮਯਾਬੀ ਨਾਲ ਇਹ ਚੁਣੌਤੀ ਨੂੰ ਸਰ ਕਰ ਲਿਆ ਜਾਂਦਾ ਹੈ, ਉਨਾ ਹੀ ਭਵਿੱਖ ਦੇ ਵਿੱਚ ਇਸ ਅਕਾਲੀ ਦਲ ਦਾ ਪੈਰ ਜੰਮਣ ਜਾਂ ਨਾ ਜੰਮਣ ਦੇ ਆਧਾਰ ਜਿਹੜੇ ਨੇ ਤਿਆਰ ਹੋਣਗੇ ਕਿਸੇ ਨਾ ਕਿਸੇ ਰੂਪ।
ਬਿਲਕੁਲ ਬਿਲਕੁਲ ਬਿਲਕੁਲ। ਪਹਿਲੂ ਤਾਂ ਇਹੀ ਹੈ ਕਿ ਤੁਸੀਂ ਆਪਣੇ ਮਸਲਿਆਂ ਨਾਲ ਨਜਿੱਠਦੇ ਕਿਵੇਂ ਹੋ, ਇਹ ਚੁਣੌਤੀਆਂ ਦਾ ਹੱਲ ਕੀ ਕੱਢਦੇ ਹੋ, ਉਹਦੇ ਉੱਤੇ ਫਿਰ ਅਗਾਂਹ ਵਧਣ ਦਾ ਤਰੀਕਾ ਬਣਦਾ। ਬਿਲਕੁਲ।